ਡੱਬ ਵਿੱਚ ਪਿਸਟਲ ਜਾਂ ਰਿਵਾਲਵਰ ਰੱਖਣ ਦੇ ਸ਼ੌਂਕੀ ਜਰਾ ਧਿਆਨ ਦੇਣ। ਇਹ ਖਬਰ ਤੁਹਾਡੇ ਲਈ ਹੈ ਕਿਉਂਕਿ ਤੁਹਾਡਾ ਇਹ ਹਥਿਆਰ ਤੁਹਾਡੀ ਹੀ ਜਾਨ ਤੇ ਭਾਰੂ ਪੈ ਸਕਦਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਕਿ ਬਹੁਤ ਸਾਰੇ ਜਿਹੜੇ ਆ ਸਵਾਲ ਅਤੇ ਬਹੁਤ ਸਾਰੇ ਚਿੰਤਾ ਜਿਹੜੀ ਆ ਉਹ ਖੜੀ ਕਰਕੇ ਰੱਖ ਦਿੱਤੀ ਹੈ। ਦੱਸ ਦਈਏ ਕਿ abohar ਦੇ ਢਾਣੀ ਸੁੱਚਾ ਸਿੰਘ ਦੇ ਰਹਿਣ ਵਾਲੇ ਹਰਪਿੰਦਰ ਸਿੰਘ ਦੇ ਪਿਸਟਲ ਹੈ ਜਿਹੜੀ ਉਸ ਦੇ ਰਿਵਾਲਵਰ ਜਿਹੜੀ ਆ ਉਹ ਡੱਬ ਵਿੱਚ ਲਗਾਈ ਹੋਈ ਸੀ, ਤਾਂ ਅਚਾਨਕ ਉਸ ਵਿੱਚੋਂ ਗੋਲੀ ਚੱਲ ਜਾਂਦੀ ਹੈ ਅਤੇ ਉਸ ਦੇ ਗੋਲੀ ਸਿੱਧੇ ਪੇਟ ਵਿੱਚ ਵੱਜਦੀ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਪਰਿਵਾਰਕ ਮੈਂਬਰਾਂ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਤੇ ਭਗਦੜ ਸ਼ੁਰੂ ਹੋ ਜਾਂਦੀ ਹੈ ਤੇ ਪਤਾ ਲਗਾਉਂਦੇ ਆ ਕਿ ਆਖਰਕਾਰ ਹੋਇਆ ਕੀ ਹੈ। ਤਾਂ ਜਿਵੇਂ ਹੀ ਜ਼ਖਮੀ ਇਹ ਨੌਜਵਾਨ ਹੋ ਜਾਂਦਾ ਤਾਂ ਉਸ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ। ਤਾਂ ਹਰਪਿੰਦਰ ਸਿੰਘ ਨੌਜਵਾਨ ਦੱਸਿਆ ਜਾ ਰਿਹਾ ਹੈ ਜੋ ਕਿ ਆਪਣੀ ਹੀ ਪਿਸਟਲ ਦੀ ਗੋਲੀ ਦਾ ਸ਼ਿਕਾਰ ਹੋਇਆ ਅਤੇ ਉਸ ਨੂੰ ਜਿਵੇਂ ਹੀ ਹਸਪਤਾਲ ਲਿਜਾਇਆ ਗਿਆ ਤਾਂ ਉਸਨੇ ਹਸਪਤਾਲ 'ਚ ਦਮ ਤੋੜ ਦਿੱਤਾ ਹੈ। ਤੇ ਇੱਥੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਦਿਨ ਪਹਿਲਾਂ ਹੀ ਉਕਤ ਨੌਜਵਾਨ ਨੇ ਜਨਮ ਦਿਨ ਮਨਾਇਆ ਸੀ ਅਤੇ ਉਕਤ ਨੌਜਵਾਨ ਦੇ ਜਨਮ ਦਿਨ ਤੇ ਯਾਰਾਂ ਦੋਸਤਾਂ ਵੱਲੋਂ ਪਾਰਟੀ ਕੀਤੀ ਗਈ, ਪਰਿਵਾਰਕ ਮੈਂਬਰਾਂ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਜਿਹੜਾ ਰਿਵਾਲਵਰ ਉਸਨੇ ਆਪਣੀ ਸੁਰੱਖਿਆ ਦੇ ਲਈ ਰੱਖਿਆ ਹੋਇਆ ਉਹੀ ਉਸ ਦੀ ਜਾਨ ਤੇ ਭਾਰੂ ਪੈ ਜਾਏਗਾ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਫੁਟੇਜ 'ਚ ਕਿਵੇਂ ਇਹ ਨੌਜਵਾਨ ਸੋਫੇ ਤੋਂ ਜਿਹੜਾ ਖੜਾ ਹੋਣ ਦੀ ਕੋਸ਼ਿਸ਼ ਕਰਦਾ ਹੈ ਤਾਂ ਅਚਾਨਕ ਗੋਲੀ ਚੱਲ ਜਾਂਦੀ ਹੈ ਤੇ ਗੋਲੀ ਸਿੱਧੀ ਪੇਟ ਵਿੱਚ ਲੱਗਦੀ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਪਰਿਵਾਰਕ ਮੈਂਬਰਾਂ ਵਿੱਚ ਭਗਦੜ ਮਚਦੀ ਹੈ ਤੇ ਹਸਪਤਾਲ ਨੌਜਵਾਨ ਹਰਪਿੰਦਰ ਸਿੰਘ ਨੂੰ ਲਿਜਾਇਆ ਜਾਂਦਾ ਹੈ ਅਤੇ ਹਸਪਤਾਲ 'ਚ ਉਹ ਦਮ ਤੋੜ ਦਿੰਦਾ ਹੈ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੀਤੀਆਂ ਚੋਣਾਂ ਵਿੱਚ ਹੀ ਉਕਤ ਨੌਜਵਾਨ ਦਾ ਪਿਤਾ ਬਲਾਕ ਸੰਮਤੀ ਦੀਆਂ ਚੋਣਾਂ ਜਿੱਤਿਆ ਸੀ ਅਤੇ ਉਸ ਦੇ ਲਈ ਹੀ ਪ੍ਰੋਗਰਾਮ ਵਿੱਚ ਇੱਕ ਜਾਣ ਦੀ ਉਹ ਤਿਆਰੀ ਕਰ ਰਿਹਾ ਸੀ ਤੇ ਪੈਲਸ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਜਿਹੜੀ ਸੁਰੱਖਿਆ ਦੇ ਲਈ ਉਸ ਨੌਜਵਾਨ ਨੇ ਪਿਸਟਲ ਜਿਹੜਾ ਹਥਿਆਰ ਰੱਖਿਆ ਹੋਇਆ ਉਹੀ ਉਸ ਦੀ ਜਾਨ ਤੇ ਭਾਰੂ ਪੈ ਜਾਏਗਾ। ਤਾਂ ਅਕਸਰ ਕਹਿੰਦੇ ਆ ਕਿ ਜਿਵੇਂ ਪਿਸਟਲ ਲਿਆਣਾ ਜਿੰਨਾ ਸੌਖਾ ਹੈ ਤਾਂ ਉਸ ਦੀ ਸੁਰੱਖਿਆ ਜਾਂ ਉਸ ਦੀ ਰੱਖਿਆ ਕਰਨੀ ਜਾਂ ਉਸ ਨੂੰ ਧਿਆਨ ਨਾਲ ਰੱਖਣਾ ਹੀ ਓਨਾ ਹੀ ਮਹਿੰਗਾ ਵੀ ਪੈ ਜਾਂਦਾ ਹੈ। ਤੇ ਅਜਿਹੇ ਵਿੱਚ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਸ ਨੌਜਵਾਨ ਦੀ ਅਚਾਨਕ ਮੌਤ ਹੋ ਗਈ ਹੈ।